ਸਾਥੀਓ, ਤਸਵੀਰਾਂ ਤੁਹਾਨੂੰ ਰਾਹੋਂ ਰੋਡ ਤੋਂ ਦਿਖਾ ਰਿਹਾ, ਬਿਲਕੁਲ ਟਰੱਕ ਯੂਨੀਅਨ ਦੇ ਸਾਹਮਣੇ ਤੋਂ, ਜਿਹੜਾ ਰੇਲਵੇ ਰੋਡ ਨੂੰ ਮੋੜ ਮੁੜਦਾ ਉਸ ਤੋਂ ਪਹਿਲਾਂ। ਇੱਥੇ ਸੜਕ ਤੇ ਬਹੁਤ ਸਾਰਾ ਗਾਰਾ ਹੋਇਆ ਹੋਇਆ ਸੀ ਤੇ ਇੱਕ ਸਕੂਟੀ ਸਵਾਰ ਵੀਰ ਡਿੱਗ ਜਾਂਦਾ ਹੈ, ਜੋ ਕਿ ਪਹਿਲਾਂ ਤੋਂ ਹੀ ਪੋਲੀਓ ਦਾ ਮਰੀਜ਼ ਸੀ। ਉਸ ਦੀ ਮਦਦ ਕਰਨ ਲਈ ਦੋ ਨੌਜਵਾਨ ਪਿੱਛੋਂ ਆਉਂਦੇ ਆ ਤੇ ਉਹ ਵੀ ਸਲਿੱਪ ਕਰਕੇ ਹੇਠਾਂ ਡਿੱਗ ਜਾਂਦੇ ਆ। ਚਿੰਤਾ ਇਸ ਕਰਕੇ ਵੱਧਦੀ ਕਿਉਂਕਿ ਪਿੱਛੋਂ ਟਿੱਪਰ ਬੜੀ ਤੇਜ਼ੀ ਨਾਲ ਆ ਰਹੇ ਹੁੰਦੇ ਆ ਤੇ ਇੱਕ ਛੋਟਾ ਵੀਰ ਜੋ ਕਿ ਰਾਹੋਂ ਤੋਂ ਆਇਆ, ਜਿਸ ਦਾ ਨਾਮ ਸੁਖਵੀਰ ਦੱਸਿਆ ਜਾ ਰਿਹਾ, ਜੋ ਸਲਿੱਪ ਕਰਕੇ ਹੇਠਾਂ ਡਿੱਗ ਜਾਂਦਾ, ਕੱਪੜੇ ਉਸਦੇ ਲਿਬੜ ਜਾਂਦੇ ਤੇ ਚਿਹਰੇ ਤੇ ਸੱਟ ਵੀ ਲੱਗਦੀ ਆ। ਮੈਂ ਫਟਾਫਟ ਭੱਜ ਕੇ ਉਸ ਵੀਰ ਤੋਂ ਪਹੁੰਚ ਕੀਤੀ, ਉਸ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਉਸਦੇ ਸੱਟ ਕਿੱਥੇ ਕਿੱਥੇ ਆ। ਉਸ ਨੂੰ ਪਾਣੀ ਵੀ ਪਿਲਾਇਆ ਉਸਦੇ ਦੋਸਤਾਂ ਨੇ। ਆਹ ਛੋਟਾ ਵੀਰ ਹੈ ਜੀ, ਨਾਮ ਸੁਖਵੀਰ ਹੈ ਇਸਦਾ। ਇਸਦੇ ਚਿਹਰੇ ਤੇ ਸੱਟ ਲੱਗੀ ਹੈ, ਦਰਦ ਕਾਫੀ ਮਹਿਸੂਸ ਕਰ ਰਿਹਾ ਸੀ ਔਰ ਇਹਦੇ ਬੁੱਲਾਂ ਦੇ ਕੋਲ ਜਿੱਥੇ ਠੋਡੀ ਤੇ ਸੱਟ ਵੱਜੀ ਸੀ ਉੱਥੇ ਸੁੱਜਣ ਵੀ ਸੀਗੀ, ਉੱਥੇ ਸੋਜ ਵੀ ਸੀਗੀ। ਤਾਂ ਇੱਕ ਵਾਰ ਲੋਕਾਂ ਦੀ ਗੱਲ ਸੁਣ ਲਓ ਜਿਹੜੇ ਮੌਕੇ ਤੇ ਮੌਜੂਦ ਸੀਗੇ।
ਉਹ ਬੱਤੀ ਵਾਲੇ ਆ, ਮੈਂ ਇਹਨਾਂ ਨੇ ਇਹ ਕਰਨਾ, ਇਹ ਰੋਡ ਜਿਹੜੇ ਉਹ ਕੀਤਾ ਨਾ, ਉਹਨਾਂ ਦੀ ਮਾਂ ਹੈਗੇ ਮੇਰੇ ਸਾਲੇ ਹਨਾ, ਉਹਨਾਂ ਨੂੰ ਨੂੰ ਪਤਾ ਲੱਗੇ ਕਿ ਮਾਰੇ ਕਿੰਨੇ ਐਕਸੀਡੈਂਟ ਹੁੰਦੇ ਆ। ਸਵੇਰ ਦੇ ਦੋ ਤਿੰਨ ਹੋ ਗਏ ਮਾਰੇ ਇੱਥੇ, ਪੰਜ ਸੱਤ ਹੋ ਗਏ ਭੈਣ ਦੀ
ਪੰਜ ਪੰਜ ਸੱਤ ਪੰਜ ਸੱਤ।
ਤਿੰਨ ਤਾਂ ਤੁਹਾਡੇ ਸਾਹਮਣੇ ਹੀ ਹੋ ਗਏ ਯਾਰ, ਅੱਧਾ ਘੰਟਾ ਹੋ ਗਿਆ ਲਾਈਵ ਚਲਾਉਂਦੇ
ਲੋੜ। ਆਹੋ
ਯਾਰ ਮੇਰੀ ਗੱਲ ਸੁਣੋ, ਕਿਸੇ ਦਾ ਮਾਂ ਦਾ ਪੁੱਤ ਇਹਨੂੰ ਕੁਝ ਹੋ
ਜੀ, ਅੱਧਾ ਅੱਧਾ ਘੰਟਾ ਹੋ ਗਿਆ।
ਉਹ ਯਾਰ ਇਹ ਇਹ ਯਾਰ ਭਾਈ ਫੇਰ ਵੀ ਇਹ ਤੁਰਦਾ ਫਿਰਦਾ, ਉਹ
ਜਾਵੇ।
ਇੰਨਾ ਸ਼ੁਕਰ ਆ ਫਿਰ ਵੀ ਠੀਕ ਆ ਹਲੇ।
ਹੈਂਡੀਕੈਪ ਆ ਨਾ ਬੰਦਾ, ਉਹ ਦੇਖੋ, ਉਹ ਹੈਂਡੀਕੈਪ ਉਹ ਦੇਖੋ।
ਉਹ ਹੈਂਡੀਕੈਪ ਭਾਜੀ ਪਹਿਲਾਂ ਡਿੱਗੇ, ਉਹ ਪਹਿਲਾਂ ਡਿੱਗੇ।
ਇਹ ਤਾਂ ਭਾਜੀ
ਇਹ ਠੀਕ ਹੈ ਜੀ,
ਗਾਰ ਕਰਕੇ ਹੀ ਆ, ਗਾਰ ਕਰਕੇ।
ਇਹਨੂੰ ਕਿੱਦਾਂ ਠੀਕ ਕਰ ਸਕਦੇ ਇਹਨਾਂ ਨੇ? ਆਰਾਮ ਆਪ ਹੀ ਕਰਨਾ ਪੈਂਦਾ,
ਭਾਈ ਕਿੰਨੀਆਂ ਪੰਜਾਹ ਵੀਡੀਓ ਪਾਤੀਆਂ ਅਸੀਂ ਰੋਡ ਕਰਕੇ ਹਨਾ।
ਸ਼ਰਮ ਹੀ ਹੈ ਨਹੀਂ ਇਹਨਾਂ ਨੂੰ ਯਾਰ। ਸ਼ੁਕਰ ਕਰੋ ਟਿੱਪਰ ਨਹੀਂ ਸੀ ਪਿੱਛੋਂ ਤੇ ਜਾਂਦਾ।
ਆਹੋ, ਪਿੱਛੋਂ ਨਹੀਂ ਆਉਂਦਾ ਸੀ।
ਕੋਈ ਟਿੱਪਰ ਨਹੀਂ ਭਾਈ ਤੇਜ਼ ਆਉਂਦਾ ਪਿੱਛੋਂ, ਇੰਨਾ ਸ਼ੁਕਰ ਕਰੋ। ਟਿੱਪਰ ਦਾ ਬ੍ਰੇਕ ਵੀ ਨਹੀਂ ਲਾਉਂਦੇ ਇੱਕ ਵਾਰੀ ਤੇ।
ਆ ਪਿੱਛੇ ਗੱਡੀ ਰੋਕ ਲਈ।
ਰਾਤ ਨੂੰ ਕੱਲਾ ਹਨੇਰਾ ਹੁੰਦਾ, ਉੱਤੋਂ ਦੁਰਘਟਨਾ ਹੋ ਜਾਂਦੀ ਹੈ, ਪਿੱਛੇ ਟਿੱਪਰ ਕਿੰਨੀ ਤੇਜ਼ ਆਉਂਦੇ ਆ, ਧੁੰਦ ਥੋੜੀ ਪਤਾ ਲੱਗਣਾ, ਉੱਪਰ ਚਾੜ ਦੇਣਾ। ਲੱਗੀ ਲੁੱਗੀ ਨਹੀਂ ਜ਼ਿਆਦਾ
ਬਚ ਬਚਾ ਹੋ ਗਿਆ।
ਬਚਾਅ ਹੋ ਗਿਆ।
ਉਹ ਤਾਂ ਇਹ ਛੋਟਾ ਵੀਰ ਬਿਲਕੁਲ ਠੀਕ ਸੀ, ਘਬਰਾਇਆ ਹੋਇਆ ਨਹੀਂ ਸੀ, ਪਰ ਮੈਨੂੰ ਲੱਗਾ ਇੱਕ ਵਾਰ ਇਸ ਨੂੰ ਡਾਕਟਰ ਨੂੰ ਜ਼ਰੂਰ ਦਿਖਾਉਣਾ ਚਾਹੀਦਾ ਕਿਉਂਕਿ ਲੱਤ 'ਤੇ ਬਹੁਤ ਦਰਦ ਮਹਿਸੂਸ ਕਰ ਰਿਹਾ ਸੀਗਾ। ਕਹਿੰਦਾ ਸੱਟ ਪਹਿਲਾਂ ਵੀ ਲੱਗੀ ਹੋਈ ਹੈ। ਤਾਂ ਮੈਂ ਇਹਨੂੰ ਕਿਹਾ ਕਿ ਵੀਰ ਇੱਥੇ ਰੁਕ, ਆਪਾਂ ਇੱਕ ਵਾਰੀ ਤੈਨੂੰ ਹੌਸਪੀਟਲ ਲੈ ਕੇ ਚੱਲਦੇ ਹਾਂ। ਵੀਰ ਤੋਂ ਪੁੱਛਿਆ ਕਿਹੜੇ ਹੌਸਪੀਟਲ ਜਾਣਾ, ਤਾਂ ਕਹਿੰਦਾ ਬਾਈ ਸਿਵਲ ਲੈ ਜਾਓ। ਫਿਰ ਆਪਾਂ ਟਾਈਮ ਨਹੀਂ ਲਾਇਆ, ਆਪਣੀ ਗੱਡੀ ਨੂੰ ਐਂਬੂਲੈਂਸ ਬਣਾ ਤਾ ਅਤੇ ਵੀਰ ਨੂੰ ਕਿਹਾ ਕਿ ਭਾਈ ਤੂੰ ਗੱਡੀ 'ਚ ਬਹਿ ਜਾ, ਆਪਾਂ ਇੱਕ ਵਾਰੀ ਜਾ ਕੇ ਆਪਣਾ ਸ਼ੱਕ ਕੱਢ ਲਈਏ, ਕੱਲ੍ਹ ਨੂੰ ਇਹ ਨਾ ਹੋਵੇ ਕਿ ਦਿੱਕਤ ਵੱਧ ਜਾਵੇ। ਵੀਰ ਦੇਖੋ ਗੱਡੀ 'ਚ ਆਪ ਬੈਠਾ, ਲੇਕਿਨ ਚਿਹਰੇ 'ਤੇ ਸੱਟ ਕਾਫੀ ਸੀਗੀ, ਅੱਖ ਦੇ ਥੱਲੇ ਸੱਟ ਸੀ, ਬੁੱਲਾਂ ਦੇ ਹੇਠਾਂ ਠੋਡੀ 'ਤੇ ਸੱਟ ਸੀ। ਤਾਂ ਮੈਨੂੰ ਲੱਗਿਆ ਇੱਕ ਵਾਰੀ ਗੱਡੀ ਨੂੰ ਭਜਾ ਕੇ ਵੀਰ ਦੇ ਘੱਟੋ ਘੱਟ ਪੇਨ ਕਿਲਰ ਜਾਂ ਟੈਟਨਸ ਦਾ ਟੀਕਾ ਜ਼ਰੂਰ ਲਵਾ ਦਈਏ ਤਾਂ ਜੋ ਉਹਦੀ ਰਾਤ ਜਿਹੜੀ ਹੈ ਸੌਖੀ ਲੰਘ ਸਕੇ, ਕਿਉਂਕਿ ਬਈ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਠੰਡ ਦੀ ਜਿਹੜੀ ਸੱਟ ਆ ਉਹ ਰੜਕਦੀ ਬਹੁਤ ਹੈ। ਅਤੇ ਛੋਟਾ ਵੀਰ ਕਹਿ ਵੀ ਰਿਹਾ ਸੀ ਕਿ ਮੂੰਹ 'ਤੇ ਚਟਾਕੇ ਜੇ ਬਹੁਤ ਪੈਂਦੇ ਪਏ ਆ।
ਯਾਰ ਜਲਨ ਜਿਹੀ ਬਹੁਤ ਮਹਿਸੂਸ ਹੋ ਰਹੀ ਹੈ, ਮੈਂ ਠੰਡ 'ਚ ਘਰ ਵੀ ਜਾਣਾ ਹੈ। ਤੇ ਤੁਸੀਂ ਆਪ ਸਮਝ ਸਕਦੇ ਹੋ, ਜਦ ਕਿਸੇ ਦੇ ਜਵਾਨ ਪੁੱਤ ਦੇ ਇਸ ਤਰੀਕੇ ਸੱਟ ਲੱਗੇ ਤਾਂ ਘਰ ਦੇ ਘਬਰਾਈ ਜਾਂਦੇ। ਤਾਂ ਮੈਂ ਕਿਹਾ ਵੀਰ ਤੈਨੂੰ ਇੱਦਾਂ ਤਾਂ ਨਹੀਂ ਜਾਣ ਦਿੰਦੇ। ਹਾਲਾਂਕਿ ਰੋਡ ਸਾਰੀ ਹਸਪਤਾਲ ਵਾਲੀ ਵੀ ਟੁੱਟੀ ਹੈ, ਲੇਕਿਨ ਆਪਾਂ ਸਿੱਧੀਆਂ ਬ੍ਰੇਕਾਂ ਜਾ ਕੇ ਮਾਰੀਆਂ ਐਮਰਜੈਂਸੀ ਬਲਾਕ 'ਚ ਤੇ ਡਾਕਟਰ ਸਾਹਿਬ ਉਹਨਾਂ ਦੇ ਮੂਹਰੇ ਜਾ ਕੇ ਖੜ੍ਹਾ ਕਰਤਾ ਵੀਰ ਨੂੰ ਔਰ ਕਿਹਾ ਕਿ ਚੈੱਕ ਕਰੋ ਜੀ, ਕਿ ਕੋਈ ਸ਼ੱਕ ਨਾ ਰਹਿ ਜਾਵੇ, ਕੋਈ ਚਿੰਤਾ ਨਾ ਰਹਿ ਜਾਵੇ। ਔਰ ਮੂਹਰੇ ਵੀ ਜਿਹੜਾ ਹਸਪੀਟਲ ਦਾ ਪ੍ਰਸ਼ਾਸਨ ਸੀ, ਉਹਨਾਂ ਨੇ ਵੀ ਪੂਰਾ ਕੋਆਪਰੇਟ ਕੀਤਾ। ਚਿਹਰੇ 'ਤੇ ਨਿਸ਼ਾਨ ਦੇਖੇ, ਸੱਟ ਦੇਖੀ, ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਇਹਨੂੰ ਲਿਓ ਐਮਰਜੈਂਸੀ, ਆਪਾਂ ਚੈੱਕ ਕਰਦੇ ਹਾਂ। ਮੌਕੇ 'ਤੇ ਕਵਰੇਜ ਕਰਦੇ ਸੀ, ਮੌਕੇ 'ਤੇ ਐਕਸੀਡੈਂਟ ਹੋ ਗਿਆ, ਸੱਟ ਲੱਗੀ ਹੈ ਕਾਫੀ।
ਅੱਛਾ,
ਹੂੰ ਇਹ ਦੇ ਰਹੇ ਟੈਕਸਟ ਮੈਸੇਜ ਦਿਖਾਈ
ਕਿੱਥੇ ਸੱਟ ਲੱਗੀ? ਮਾਈਨੋਰਿਟੀ ਆ।
ਸਾਥੀਓ, ਇਹੋ ਜਿਹੇ ਵੇਲੇ ਹੌਸਲਾ ਦੇਣਾ ਬਹੁਤ ਜ਼ਰੂਰੀ ਆ, ਨਾਲ ਖੜ੍ਹਨਾ ਬਹੁਤ ਜ਼ਰੂਰੀ ਆ, ਕਿਉਂਕਿ ਛੋਟਾ ਵੀਰ ਛੋਟੇ ਭਰਾ ਵਰਗਾ। ਇਸ ਸਮੇਂ ਜੇ ਬੰਦਾ ਨਾਲ ਖੜ੍ਹ ਜਾਵੇ ਤਾਂ ਬੰਦੇ ਨੂੰ ਹੌਸਲਾ ਹੋ ਜਾਂਦਾ ਕਿ ਯਾਰ ਮੇਰੇ ਨਾਲ ਕੋਈ ਤਾਂ ਖੜ੍ਹਿਆ, ਜੇ ਮੈਂ ਕਿਸੇ ਦੀ ਮਦਦ ਕਰਨ ਗਿਆ ਸੀ ਤਾਂ ਕੋਈ ਮੇਰੀ ਮਦਦ ਨੂੰ ਤਾਂ ਆਇਆ। ਨਹੀਂ ਤਾਂ ਬੰਦਾ ਮਨ 'ਚ ਫਿਰ ਗਾਲਾਂ ਹੀ ਕੱਢਦਾ ਕਿ ਯਾਰ ਗਾਂਹ ਤੋਂ ਕਿਸੇ ਦੀ ਮਦਦ ਨਹੀਂ ਕਰਨੀ, ਆਪਾਂ ਮਦਦ ਕਰਨ ਲਈ ਤੁਰੇ ਸੀਗੇ, ਸੱਟ ਲਵਾ ਕੇ ਬਹਿ ਗਏ ਹਾਂ, ਇੱਥੇ ਕੌਣ ਕਿਸ ਦੀ ਮਦਦ ਕਰਦਾ। ਤਾਂ ਇਨਸਾਨੀਅਤ ਨਾਤੇ ਵੀਰ ਲਈ ਤਸੱਲੀ ਕਰਨੀ ਬਹੁਤ ਜ਼ਰੂਰੀ ਸੀ, ਇੱਕ ਵਾਰੀ ਚੈੱਕਅਪ ਕਰਾਉਣਾ ਬਹੁਤ ਜ਼ਰੂਰੀ ਸੀ ਕਿ ਸੱਟ ਕਿੰਨੀ ਕੁ ਡੂੰਘੀ ਹੈ ਜਾਂ ਕਿੰਨੀ ਕੁ ਜ਼ੋਰਦਾਰ ਹੈ ਔਰ ਇਹਦਾ ਮੂਹਰੇ ਟਰੀਟਮੈਂਟ ਕੀ ਚੱਲੇਗਾ। ਤਾਂ ਰਜੇਸ਼ ਵੀਰ ਜਿਹੜੇ ਐਮਰਜੈਂਸੀ ਜਿਹਨਾਂ ਦੀ ਡਿਊਟੀ ਹੁੰਦੀ, ਉਹਨਾਂ ਨੇ ਬਹੁਤ ਥੋਰਲੀ ਇਹਨਾਂ ਨੂੰ ਚੈੱਕ ਕੀਤਾ, ਛੋਟੇ ਵੀਰ ਸੁਖਵੀਰ ਨੂੰ ਚੈੱਕ ਕੀਤਾ, ਦਵਾਈ ਲੱਗੀ, ਉਸਦੇ ਇੰਜੈਕਸ਼ਨ ਲੱਗਿਆ ਅਤੇ ਉਸ ਤੋਂ ਬਾਅਦ ਉਹ ਫਿੱਟ ਹੋ ਕੇ ਬਾਹਰ ਆ ਗਿਆ। ਹਾਲਾਂਕਿ ਅੱਖ ਦੇ ਥੱਲੇ ਅਤੇ ਠੋਡੀ 'ਤੇ ਸੁੱਜਣ ਜ਼ਰੂਰ ਹੈਗੀ, ਥੋੜ੍ਹੀ ਜਿਹੀ ਸੋਜ ਸੀਗੀ, ਲੇਕਿਨ ਡਾਕਟਰ ਸਾਹਿਬ ਨੇ ਇੰਜੈਕਸ਼ਨ ਲਗਾ ਦਿੱਤਾ ਅਤੇ ਦਵਾਈਆਂ ਲਿਖ ਕੇ ਦੇ ਦਿੱਤੀਆਂ ਔਰ ਕਿਹਾ ਕਿ ਸਵੇਰੇ ਆ ਕੇ ਦਵਾਈ ਲੈ ਲਈ। ਤਾਂ ਛੋਟੇ ਵੀਰ ਜਿਹੜੇ ਆ ਉਹ ਖੁਸ਼ ਹੋ ਗਏ, ਰਾਹੋਂ ਤੋਂ ਆਏ ਆ। ਇਹ ਕਹਿੰਦੇ ਕਿ ਚਲੋ ਭਾਜੀ ਸ਼ੁਕਰ ਤੁਸੀਂ ਨਾਲ ਤਾਂ ਖੜ੍ਹੇ, ਨਹੀਂ ਤਾਂ ਰਾਤ ਵੇਲੇ ਕੌਣ ਨਾਲ ਖੜ੍ਹਦਾ। ਤਾਂ ਡਾਕਟਰ ਸਾਹਿਬ ਨੇ ਵੀ ਨੰਬਰ ਲੈ ਲਿਆ, ਕਹਿੰਦੇ ਵੀਰੇ ਗਾਂਹ ਤੋਂ ਕੋਈ ਐਮਰਜੈਂਸੀ ਹੋਈ ਦੱਸ ਦਿਓ, ਆਪਾਂ ਲੋਕਾਂ ਦੀ ਸੇਵਾ ਕਰਨ ਲਈ ਆ ਅਤੇ ਲੋਕਾਂ ਦੀ ਸੇਵਾ ਜਿਹੜੀ ਆ ਉਹ ਡਟ ਕੇ ਕਰਦੇ ਰਵਾਂਗੇ।
ਓਕੇ ਵੀਰੇ, ਓਕੇ।
ਜੀ ਉਹ ਨਹੀਂ ਸਰ, ਪਤਾ ਕੀ ਗੱਲ ਹੈ, ਕੱਲ੍ਹ ਨੂੰ ਕੋਈ ਵੱਡਾ ਇਸ਼ੂ ਹੋ ਜਾਵੇ, ਕੋਈ ਸਿਰ 'ਤੇ ਸੱਟ ਹੋਵੇ, ਕੁਛ ਹੋਵੇ ਫਿਰ ਨਾ ਆ ਜਾਓ।
ਉਹ ਕੋਈ ਚੱਕਰ ਨਹੀਂ, ਟੈਨਸ਼ਨ ਨਾ।
ਠੀਕ, ਓਕੇ ਜੀ, ਠੀਕ ਹੈ ਸਰ।
Okay okay.